Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਅੱਜ ਆਪਾਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਾਂਗੇ, ਜੇਕਰ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਰਿਸ਼ਤੇ ਖਰਾਬ ਹੋ ਗਏ ਨੇ ਜਾਂ ਕੋਈ ਵੀ ਇੱਦਾਂ ਦਾ ਇਨਸਾਨ ਜੋ ਤੁਹਾਨੂੰ ਛੱਡ ਕੇ ਚਲਾ ਗਿਆ ਹੈ, ਉਹ ਵਾਪਿਸ ਆ ਜਾਵੇਗਾ ਤੇ ਤੁਹਾਡੇ ਰਿਸ਼ਤੇ ਬਿਲਕੁਲ ਠੀਕ ਹੋ ਜਾਣਗੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪੀਰ ਫਕੀਰ ਇਹ ਨੁਸਖਾ ਆਪ ਦੱਸਦੇ ਨੇ। ਆਪਾਂ ਨੂੰ ਆਪਣੀ ਜ਼ਿੰਦਗੀ ਵਿੱਚ ਇਹ ਨੁਸਖਾ ਜ਼ਰੂਰ ਅਪਣਾਉਣਾ ਚਾਹੀਦਾ ਹੈ ਤਾਂ ਜੋ ਆਪਣੇ ਹਰ ਇੱਕ ਰਿਸ਼ਤੇ ਠੀਕ ਰਹਿਣ, ਕਿਉਂਕਿ ਇਨਸਾਨ ਕੋਲ ਇੱਕ ਰਿਸ਼ਤੇ ਹੀ ਨੇ ਜੋ ਉਹ ਪੈਸੇ ਨਾਲ ਨਹੀਂ ਖਰੀਦ ਸਕਦਾ। ਇਨਸਾਨ ਕੋਲ ਭਾਵੇਂ ਜਿੰਨੇ ਮਰਜ਼ੀ ਪੈਸੇ ਹੋਣ, ਪਰ ਜੇਕਰ ਉਸ ਕੋਲ ਰਿਸ਼ਤੇ ਠੀਕ ਨਹੀਂ ਤਾਂ ਉਹ ਇਨਸਾਨ ਉਸ ਪੈਸਿਆਂ ਨਾਲ ਸ਼ਾਂਤੀ ਨਹੀਂ ਖਰੀਦ ਸਕਦਾ, ਕਿਉਂਕਿ ਜਦੋਂ ਵੀ ਇਨਸਾਨ ਤੇ ਮਾੜਾ ਟਾਈਮ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਦੇ ਰਿਸ਼ਤੇਦਾਰ, ਉਸ ਦੇ ਭੈਣ ਭਰਾ ਹੀ ਕੰਮ ਆਉਂਦੇ ਨੇ, ਫਿਰ ਉਹ ਪੈਸਾ ਆਉਂਦਾ ਹੈ। ਜੇਕਰ ਰਿਸ਼ਤੇ ਠੀਕ ਨਹੀਂ ਹੋਣਗੇ, ਫਿਰ ਕਿੱਦਾਂ ਪੈਸਿਆਂ ਨਾਲ ਖੁਸ਼ੀ ਖਰੀਦੀ ਜਾ ਸਕਦੀ ਹੈ? ਅੱਜ ਦੀ ਇਹ ਅਜਿਹਾ ਰਿਸ਼ਤਾ ਤੁਹਾਡੇ ਨਾਲ ਸਾਂਝਾ ਕਰਾਂਗੇ, ਉਹ ਪੀਰ ਫਕੀਰ ਦੱਸਦੇ ਨੇ, ਆਪਾਂ ਨੂੰ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣਾ ਚਾਹੀਦਾ ਹੈ ਤਾਂ ਜੋ ਆਪਣੇ ਰਿਸ਼ਤੇ ਵਧੀਆ ਤੋਂ ਵਧੀਆ ਚੱਲ ਸਕਣ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇਹ ਨੁਸਖਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ ਤਾਂ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਵਰਤ ਸਕੋ, ਇਸ ਕਰਕੇ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਜੋ ਕਿ ਜੰਗਲ ਦੇ ਨਜ਼ਦੀਕ ਸੀ, ਇੱਕ ਪਤਨੀ ਤੇ ਇੱਕ ਪਤੀ ਰਹਿੰਦੇ ਸੀ। ਪਤੀ ਸੀ ਜੰਗਲ ਦੇ ਨੇੜੇ ਇੱਕ ਦਰਿਆ ਵਹਿੰਦਾ ਸੀ, ਉੱਥੇ ਜਾ ਕੇ ਨੂਣ ਦਾ ਕੰਮ ਕਰਦਾ ਸੀ। ਜਾ ਕੇ ਨੂਣ ਕੱਢਦਾ, ਨੂਣ ਲਿਆ ਕੇ ਆਪਣੇ ਪਿੰਡ ਸ਼ਹਿਰ ਵਿੱਚ ਵੇਚਦਾ। ਉਸ ਦੇ ਨਾਲ ਹੀ ਉਸ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਜਦੋਂ ਉਸ ਦਾ ਪਤੀ ਜੰਗਲ ਵਿੱਚ ਜਾਂਦਾ ਸੀ, ਨੂਣ ਕੱਢਦਾ ਸੀ, ਤਾਂ ਉੱਥੋਂ ਇੱਕ ਰਿੱਛ ਰਹਿੰਦਾ ਸੀ। ਰਿੱਛ ਬਹੁਤ ਛੋਟਾ ਸੀ, ਪਰ ਉਸ ਇਨਸਾਨ ਨੂੰ ਰਿੱਛ ਨਾਲ ਬਹੁਤ ਲਗਾਵ ਸੀ। ਉਹ ਇਨਸਾਨ ਜੋ ਉੱਥੋਂ ਨਮਕ ਦਾ ਕੰਮ ਕਰਦਾ ਸੀ, ਉਹ ਉਸ ਨੂੰ ਕੁਛ ਨਾ ਕੁਛ ਖਾਣ ਨੂੰ ਦਿੰਦਾ ਰਹਿੰਦਾ ਸੀ। ਇਸੇ ਤਰ੍ਹਾਂ ਉਸ ਰਿੱਛ ਅਤੇ ਇਨਸਾਨ ਦੀ ਦੋਸਤੀ ਵੱਧ ਜਾਂਦੀ ਹੈ। ਹੌਲੀ ਹੌਲੀ ਸਮਾਂ ਬੀਤਦਾ ਜਾਂਦਾ ਹੈ। ਉਹ ਇਨਸਾਨ ਆਪਣੇ ਪਰਿਵਾਰ ਅਤੇ ਆਪਣਾ ਪੇਟ ਪਾਲਣ ਲਈ ਜੰਗਲ ਦੇ ਵਿੱਚੋਂ ਹੋ ਕੇ ਦਰਿਆ ਕੋਲੋਂ ਜਾਂਦਾ ਹੈ, ਉੱਥੋਂ ਜਾ ਕੇ ਨੂਣ ਕੱਢਦਾ ਹੈ।
ਲਿਆ ਕੇ ਪਿੰਡ ਸ਼ਹਿਰ ਵੇਚਦਾ ਹੈ। ਸਮਾਂ ਬੀਤਦਾ ਗਿਆ, ਉਹ ਰਿੱਛ ਵੱਡਾ ਹੋ ਗਿਆ। ਜਦੋਂ ਰਿੱਛ ਵੱਡਾ ਹੋ ਗਿਆ ਤਾਂ ਇੱਕ ਦਿਨ ਉਹ ਇਨਸਾਨ ਜੰਗਲ ਵਿੱਚ ਗਿਆ, ਜਾ ਕੇ ਦੇਖਦਾ ਕਿ ਕੁਝ ਅੱਗੇ ਨਾਲੋਂ ਕਾਫੀ ਵੱਡਾ ਹੋ ਗਿਆ ਸੀ ਰਿੱਛ। ਉਹ ਰਿੱਛ ਉਸ ਇਨਸਾਨ ਨੂੰ ਕਹਿੰਦਾ, ਅੱਜ ਮੈਂ ਤੁਹਾਡੇ ਘਰ ਜਾਵਾਂਗਾ, ਤੁਹਾਡੇ ਘਰ ਜਾ ਕੇ ਤੁਹਾਡੇ ਸਾਰੇ ਪਰਿਵਾਰ ਨਾਲ ਮਿਲਾਂਗਾ, ਇੱਦਾਂ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋਵੇਗੀ। ਉਹ ਇਨਸਾਨ ਰਿੱਛ ਨੂੰ ਕਹਿੰਦਾ, ਉਹ ਵੀ ਅੱਗੋਂ ਮੰਨ ਜਾਂਦਾ ਹੈ, ਆਖਦਾ ਚੱਲ ਠੀਕ ਹੈ, ਅੱਜ ਸ਼ਾਮੀ ਆਪਾਂ ਘਰ ਇਕੱਠੇ ਜਾਵਾਂਗੇ। ਰਿੱਛ ਉਸ ਇਨਸਾਨ ਨੂੰ ਆਖਦਾ, ਚਲੋ ਮੈਂ ਤੁਹਾਡੀ ਮਦਦ ਕਰਦਾ ਨੂਨ ਨੂੰ ਕੱਢਣ ਲਈ। ਦੋਵੇਂ ਜਣੇ ਨੂਨ ਨੂੰ ਕੱਢ ਲੈਂਦੇ ਨੇ। ਨੂਨ ਕੱਢਦੇ ਕੱਢਦੇ ਸਮਾਂ ਕਾਫੀ ਹੋ ਜਾਂਦਾ ਹੈ ਅਤੇ ਰਿੱਛ ਤੇ ਇਨਸਾਨ ਦੋਵੇਂ ਘਰ ਜਾਂਦੇ ਨੇ, ਜਾ ਕੇ ਬੈਠਦੇ ਨੇ। ਰਿੱਛ ਨੂੰ ਉਹ ਇਨਸਾਨ ਦੂਰ ਬਿਠਾ ਦਿੰਦਾ ਹੈ ਤੇ ਕੁਝ ਖਾਣ ਨੂੰ ਲਿਆਉਣ ਲਈ ਅੰਦਰ ਜਾਂਦਾ ਹੈ। ਜਦੋਂ ਉਸ ਇਨਸਾਨ ਦੀ ਪਤਨੀ ਦੇਖਦੀ ਹੈ ਕਿ ਇਹਨਾਂ ਨਾਲ ਰਿੱਛ ਵੀ ਆਇਆ ਹੋਇਆ ਹੈ, ਤਾਂ ਉਸ ਦੀ ਪਤਨੀ ਆਖਦੀ ਹੈ ਕਿ ਤੁਹਾਨੂੰ ਇਹਨੂੰ ਲੈ ਕੇ ਆਉਣ ਲਈ ਕੀ ਲੋੜ ਸੀ, ਬੱਚੇ ਡਰ ਜਾਣਗੇ, ਕੀ ਪਤਾ ਇਹ ਆ ਕੇ ਕੀ ਕਰੇਗਾ, ਕਿਸੇ ਨੂੰ ਖਾ ਜਾਵੇਗਾ। ਇਹ ਗੱਲ ਸੁਣ ਕੇ ਰਿੱਛ ਦੇ ਮਨ ਵਿੱਚ ਬਹੁਤ ਹੀ ਪੀੜ ਪੈਦਾ ਹੁੰਦੀ ਹੈ ਤੇ ਉਹ ਗੱਲ ਉਸ ਇਨਸਾਨ ਦੇ ਮਨ ਵਿੱਚ ਘਰ ਕਰ ਲੈਂਦੀ ਹੈ। ਰਿੱਛ ਦੇ ਵੀ ਉਹੀ ਗੱਲ ਦਿਮਾਗ ਵਿੱਚ ਘਰ ਕਰ ਲੈਂਦੀ ਹੈ। ਰਿੱਛ ਉੱਠ ਕੇ ਅਚਾਨਕ ਬਾਹਰ ਨੂੰ ਭੱਜਦਾ ਹੈ ਤੇ ਉਸ ਦਾ ਸਿਰ ਦਰਵਾਜ਼ੇ ਵਿੱਚ ਵੱਜਦਾ ਹੈ। ਉਸ ਦੇ ਸਿਰ ਵਿੱਚ ਲਹੂ ਆਉਣਾ ਸ਼ੁਰੂ ਹੋ ਜਾਂਦਾ ਹੈ। ਰਿੱਛ ਬਹੁਤ ਲਹੂ ਲੁਹਾਨ ਹੋ ਜਾਂਦਾ ਹੈ ਤੇ ਭੱਜ ਕੇ ਜੰਗਲ ਵਿੱਚ ਵੜ ਜਾਂਦਾ ਹੈ। ਹੁਣ ਉਹ ਇਨਸਾਨ ਰਿੱਛ ਨੂੰ ਬਹੁਤ ਲੱਭਦਾ ਹੈ, ਪਰ ਰਿੱਛ ਕਦੀ ਸਾਹਮਣੇ ਨਹੀਂ ਆਉਂਦਾ ਸੀ। ਪਤਨੀ ਦੀ ਕਹੀ ਹੋਈ ਗੱਲ ਰਿੱਛ ਅਤੇ ਉਸ ਇਨਸਾਨ ਨੂੰ ਬਹੁਤ ਚੁੱਭਦੀ ਹੈ। ਬਾਅਦ ਵਿੱਚ ਉਸ ਦਾ ਪਤੀ ਆਪਣੀ ਪਤਨੀ ਨੂੰ ਆਖਦਾ ਹੈ ਕਿ ਤੁਹਾਨੂੰ ਕੀ ਲੋੜ ਸੀ ਉਹ ਗੱਲ ਕਹਿਣ ਦੀ। ਇੱਦਾਂ ਹੀ ਸਮਾਂ ਬੀਤ ਜਾਂਦਾ ਹੈ, ਬਹੁਤ ਸਾਲ ਬੀਤ ਜਾਂਦੇ ਨੇ। ਇੱਕ ਦਿਨ ਫਿਰ ਉਹ ਇਨਸਾਨ ਜੰਗਲ ਦੇ ਵਿੱਚੋਂ ਨੂਨ ਲੈਣ ਲਈ ਜਾਂਦਾ ਹੈ। ਅਚਾਨਕ ਉਸਦੇ ਸਾਹਮਣੇ ਉਹੀ ਰਿੱਛ ਆ ਜਾਂਦਾ ਹੈ। ਦੋਨੋਂ ਇੱਕ ਦੂਜੇ ਨੂੰ ਪਹਿਚਾਣ ਜਾਂਦੇ ਨੇ। ਉਹ ਇਨਸਾਨ ਉਸ ਰਿੱਛ ਨੂੰ ਪੁੱਛਦਾ ਹੈ ਕਿ ਤੁਹਾਡੇ ਸਿਰ ਤੇ ਜੋ ਸੱਟ ਲੱਗੀ ਸੀ ਉਹ ਹੁਣ ਠੀਕ ਹੋ ਗਈ? ਤਾਂ ਉਹ ਇਨਸਾਨ ਆਖਦਾ ਹੈ, ਤੁਹਾਡੇ ਕਾਫੀ ਲਹੂ ਵਹਿ ਰਿਹਾ ਸੀ। ਰਿੱਛ ਆਖਦਾ, ਹਾਂ, ਉਹ ਤਾਂ ਸਭ ਕੁਝ ਠੀਕ ਹੋ ਗਿਆ, ਪਰ ਜੋ ਤੁਹਾਡੀ ਪਤਨੀ ਨੇ ਗੱਲ ਕਹੀ ਸੀ ਉਹ ਅਜੇ ਵੀ ਚੁੱਭ ਰਹੀ ਹੈ। ਉਹ ਇਨਸਾਨ ਹੱਥ ਜੋੜ ਕੇ ਮਾਫੀ ਮੰਗਦਾ ਹੈ ਤੇ ਰਿੱਛ ਉਸ ਨੂੰ ਮਾਫ ਕਰਕੇ ਉੱਥੋਂ ਚਲਾ ਜਾਂਦਾ ਹੈ। ਇਹ ਕਹਾਣੀ ਦਰਅਸਲ ਰਿੱਛ ਅਤੇ ਉਸ ਇਨਸਾਨ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹੈ। ਇੱਕ ਛੋਟੀ ਜਿਹੀ ਬੋਲੀ ਦੇ ਨਾਲ ਆਪਣੇ ਰਿਸ਼ਤੇ ਟੁੱਟ ਜਾਂਦੇ ਨੇ ਤੇ ਇੱਕ ਇਨਸਾਨ ਆਪਣੇ ਤੋਂ ਦੂਰ ਹੋ ਜਾਂਦੇ ਨੇ। ਇਸੇ ਕਰਕੇ ਕਿਹਾ ਜਾਂਦਾ ਹੈ, ਰਿਸ਼ਤਿਆਂ ਨੂੰ ਹਮੇਸ਼ਾ ਬਣਾਈ ਰੱਖਣ ਲਈ, ਉਹਨਾਂ ਵਿੱਚ ਮਿਠਾਸ ਤੇ ਪਿਆਰ ਵਧਾਉਣ ਲਈ ਹਮੇਸ਼ਾ ਮਿੱਠਾ ਬੋਲੋ, ਹਰੇਕ ਨਾਲ ਪਿਆਰ ਦੇ ਨਾਲ ਬੋਲੋ। ਜੇਕਰ ਤੁਸੀਂ ਇੱਦਾਂ ਕਰੋਗੇ, ਤੁਹਾਡੇ ਰਿਸ਼ਤੇ ਵੀ ਵਾਪਸ ਆ ਜਾਣਗੇ ਤੇ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਵੀ ਆਵੇਗਾ। ਆਪਣਿਆਂ ਦੇ ਨਾਲ ਪਿਆਰ ਨੂੰ ਵਧਾਉਣ ਲਈ ਕੋਸ਼ਿਸ਼ ਕਰੋ।
ਕਿਉਂਕਿ ਇੱਕ ਫਕੀਰ ਆਹੀ ਸਮਝਾਉਂਦੇ ਨੇ, ਸਭ ਦੇ ਵਿੱਚ ਪਿਆਰ ਵੱਧ ਜਾਵੇ। ਸਾਈਂ ਜੀ ਕਹਿੰਦੇ ਹੁੰਦੇ ਸੀ, ਸਭ ਤੋੜਨ ਦੀ ਗੱਲ ਕਰਦੇ ਨੇ, ਕੋਈ ਜੋੜਨ ਦੀ ਗੱਲ ਕਰਦਾ ਨਹੀਂ। ਦਿਲ ਲੈ ਕੇ ਯਾਰ ਗਰੀਬਾਂ ਦਾ ਕੋਈ ਮੋੜਨ ਦੀ ਗੱਲ ਕਰਦਾ ਨਹੀਂ। ਭਾਵ ਕਿ ਇਹ ਦੁਨੀਆ ਹਮੇਸ਼ਾ ਤੋੜਨ ਦੀ ਗੱਲ ਕਰਦੀ ਹੈ, ਜੋੜਨ ਦੀ ਗੱਲ ਨਹੀਂ ਕਰਦੀ। ਦੁਨੀਆ ਨੂੰ ਚਾਹੀਦਾ ਹੈ ਕਿ ਸਾਰਿਆਂ ਦੇ ਨਾਲ ਪਿਆਰ ਨਾਲ ਗੱਲ ਕਰੇ ਤੇ ਸਾਰਿਆਂ ਨੂੰ ਪਿਆਰ ਨਾਲ ਜੋੜ ਕੇ ਰੱਖੀਏ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।